ਨਿੱਜੀ ਦੁਕਾਨ ਤੋਂ ਚਿਕਨ ਪੈਕ ਕਰਵਾ ਰਿਹਾ ਸੀਗਾ। ਪੁਲਿਸ ਵਾਲੇ ਆਏ, ਕਹਿੰਦੇ ਤੁਸੀਂ ਦਾਰੂ ਪਿਲਾ ਰਹੇ ਹੋ ਪਹਿਲੇ ਕਹਿੰਦੇ। ਮੈਂ ਕਿਹਾ ਨਹੀਂ ਜੀ, ਮੈਂ ਤਾਂ ਚਿਕਨ ਪੈਕ ਕਰਵਾ ਰਿਹਾ। ਕਹਿੰਦੇ ਦਾਰੂ ਪੀ ਰਹੇ ਹੋ? ਮੈਂ ਕਿਹਾ ਨਹੀਂ।
ਸਾਨੂੰ ਬਦਮਾਸ਼ਾਂ ਤੋਂ ਕੋਈ ਡਰ ਨਹੀਂ, ਸਾਨੂੰ ਲੁਧਿਆਣੇ ਦੀ ਜਿਹੜੀ ਪੁਲਿਸ ਕਸ਼ਮੀਰਾ ਸਿੰਘ ਵਰਗੇ ਅਫਸਰ, ਇਹਨਾਂ ਤੋਂ ਡਰ ਹੈ ਜੀ।
ਥਾਣੇ ਲੈ ਗਏ, 3 ਘੰਟੇ ਬਾਅਦ ਛੱਡਤਾ, ਕਹਿੰਦੇ ਗਲਤੀ ਨਾਲ ਲਿਆਏ ਜੀ ਅਸੀਂ।
ਮੈਂ ਕਿਹਾ ਜੀ ਕਸ਼ਮੀਰਾ ਸਿੰਘ ਜੀ, ਕਸੂਰ ਕੀ ਮੁੰਡੇ ਦਾ? ਨਹੀਂ, ਇਹਨੇ ਸ਼ਰਾਬ ਪੀਤੀ ਸੀ। ਮੈਂ ਕਿਹਾ ਜੀ ਇਹਦਾ ਮੁਲਾਜ਼ਾ ਕਰਾ ਲਓ। ਕਹਿੰਦਾ ਅਸੀਂ ਮੁਲਾਜ਼ਾ ਨਹੀਂ, ਕਹਿੰਦਾ ਅਸੀਂ ਆਪ ਹੀ ਮੁਲਾਜ਼ਾ ਕੀਤਾ।
ਦੋ ਥੱਪੜ ਮਾਰੇ ਮੇਰੇ ਉੱਥੇ ਸਾਰੇ ਬਾਜ਼ਾਰ ਦੇ ਸਾਹਮਣੇ। ਮੇਰਾ ਕੋਈ ਲੈਣਾ ਦੇਣਾ ਨਹੀਂ ਸੀਗਾ ਜੀ ਉੱਥੇ। ਧੱਕੇ ਮਾਰ ਕੇ ਲੈ ਕੇ ਗਏ ਨੇ, ਜਿੱਦਾਂ ਮੈਂ ਬਹੁਤ ਵੱਡਾ ਕੋਈ ਕ੍ਰਾਈਮ ਕਰਤਾ ਹੋਵੇ। ਉੱਥੇ ਚਿਕਨ ਪੈਕ ਕਰਾਉਣ ਵਾਲਾ ਇੱਕ ਕ੍ਰਾਈਮ ਹੋ ਗਿਆ ਇੱਕ ਤਰ੍ਹਾਂ ਦਾ।
ਪੰਜਾਬ ਸਰਕਾਰ ਦੀ ਬਦਨਾਮੀ ਕਰਦੇ ਨੇ, ਪੰਜਾਬ ਪੁਲਿਸ ਨੂੰ ਲੁੱਟ ਰਹੇ ਨੇ, ਇਹਨਾਂ ਨੂੰ ਸਸਪੈਂਡ ਕਰਕੇ ਡਿਸਮਿਸ ਹੀ ਕੀਤਾ ਜਾਵੇ।
ਮਿਲਿਆ ਹੀ ਪਹਿਲੀ ਵਾਰੀ ਉਹਨਾਂ ਨੂੰ, ਮੈਂ ਦੇਖਿਆ ਹੀ ਨਹੀਂ ਕਦੀ, ਨਾ ਮੇਰਾ ਕਦੀ ਥਾਣੇ ਗਿਆ। ਮੈਂ ਗਿਆ ਥਾਣੇ ਪਹਿਲੀ ਵਾਰੀ ਗਿਆ ਜੀ ਅੱਜ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। ਇੱਕ ਜੂਤਾ ਕਾਰੋਬਾਰੀ ਤੇ ਪੁਲਿਸ ਕਰਮਚਾਰੀ ਵੱਲੋਂ ਕੀਤਾ ਗਿਆ ਹਮਲਾ, ਗੱਲਬਾਤ ਜਾਣਦੇ ਹਾਂ ਸਾਰੀ ਕੀ ਗੱਲਬਾਤ ਹੈ। ਗੱਲਬਾਤ ਜਾਣ ਲੈਂਦੇ ਹਾਂ ਪੂਰਾ ਮਾਮਲਾ ਕੀ ਹੋਇਆ ਭਾਜੀ, ਕਿਉਂ ਪੁਲਿਸ ਵਾਲਿਆਂ ਨੇ ਝੜਪ ਕੀਤੀ ਤੁਹਾਡੇ ਨਾਲ, ਕੀ ਕਾਰਨ ਸੀਗਾ ਇਹਦਾ?
ਨੋਰਮਲ ਮੈਂ ਫੈਮਿਲੀ ਵਾਸਤੇ ਚਿਕਨ।
ਪਹਿਲੇ ਕੀ ਨਾਮ ਹੈ ਤੁਹਾਡਾ ਸਰ?
ਮੌਂਟੀ ਕੱਕੜ ਜੀ।
ਮੋਂਟੀ ਕੱਕੜੀ। ਕੀ ਕਰਦੇ ਹੋ ਤੁਸੀਂ?
ਸ਼ੂਜ਼ ਦੀ ਦੁਕਾਨ ਹੈ ਕਾਲਗੜ੍ਹ ਮਾਰਕੀਟ।
ਠੀਕ ਹੈ ਜੀ, ਤੇ ਕੀ ਮਾਮਲਾ ਕੀ ਹੋਇਆ ਸੀ ਭਾਜੀ?
ਮੈਂ ਨਿੱਜੀ ਦੁਕਾਨ ਤੋਂ ਚਿਕਨ ਪੈਕ ਕਰਵਾ ਰਿਹਾ ਸੀਗਾ।
ਹੂੰ
ਪੁਲਿਸ ਵਾਲੇ ਆਏ, ਕਹਿੰਦੇ ਤੁਸੀਂ ਦਾਰੂ ਪਿਲਾ ਰਹੇ ਹੋ ਪਹਿਲੇ ਕਹਿੰਦੇ। ਮੈਂ ਕਿਹਾ ਨਹੀਂ ਜੀ, ਮੈਂ ਤਾਂ ਚਿਕਨ ਪੈਕ ਕਰਵਾ ਰਿਹਾ। ਕਹਿੰਦੇ ਦਾਰੂ ਪੀ ਰਹੇ ਹੋ?
ਹੂੰ
ਮੈਂ ਕਿਹਾ ਨਹੀਂ। ਕੋਈ ਮੇਰੀ ਗੱਲ ਨਹੀਂ ਸੁਣੀ, ਮੈਨੂੰ ਬਾਲਾਂ ਤੋਂ ਫੜ ਕੇ ਖਿੱਚ ਕੇ ਗੱਡੀ 'ਚ ਸਿੱਟ ਲਿਆ ਜੀ ਅਤੇ ਮੈਨੂੰ ਥਾਣੇ ਲੈ ਗਏ।
ਹੂੰ ਹੂੰ
ਦੋ ਥੱਪੜ ਮਾਰੇ ਮੇਰੇ ਉੱਥੇ ਸਾਰੇ ਬਾਜ਼ਾਰ ਦੇ ਸਾਹਮਣੇ। ਮੇਰਾ ਕੋਈ ਲੈਣਾ ਦੇਣਾ ਨਹੀਂ ਸੀਗਾ ਜੀ ਉੱਥੇ।
ਹੂੰ ਹੂੰ
ਨਾ ਮੈਂ ਦਾਰੂ ਪੀਂਦਾ ਵਾਂ, ਮੈਂ ਤਾਂ ਚਿਕਨ ਨੋਰਮਲ ਪੈਕ ਕਰਵਾ ਰਿਹਾ ਸੀ।
ਹੂੰ
ਥਾਣੇ ਲੈ ਗਏ, 3 ਘੰਟੇ ਬਾਅਦ ਛੱਡਤਾ, ਕਹਿੰਦੇ ਗਲਤੀ ਨਾਲ ਲਿਆਏ ਜੀ ਅਸੀਂ।
ਹੂੰ ਕੋਈ ਉੱਥੇ ਦੇ ਥਾਣੇਦਾਰ ਦੇ ਨਾਲ, ਇੰਸਪੈਕਟਰ ਨਾਲ ਗੱਲ ਹੋਈ, SHO ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ, ਕੋਈ ਕਿਉਂ ਫੜਿਆ ਗਿਆ, ਕੀ ਕਾਰਨ ਸੀਗਾ ਇੱਦਾਂ ਦਾ?
SHO ਸਾਹਿਬ ਨਾਲ ਨਹੀਂ ਆਏ ਸੀ, ਉਹ ਕੋਈ ਸਬ ਇੰਸਪੈਕਟਰ ਹੈਗਾ ਕਸ਼ਮੀਰਾ ਸਿੰਘ, ਉਹ ਸੀਗਾ ਜੀ, ਉਹ ਮੈਨੂੰ ਥੱਪੜ ਮਾਰ ਕੇ ਲੈ ਕੇ ਗਿਆ ਜੀ ਉੱਥੇ।
ਹਾਂ, ਕਿਉਂ ਭਾਜੀ ਥੱਪੜ ਕਿਉਂ ਮਾਰੇ? ਨਹੀਂ ਤੁਸੀਂ ਦੱਸ ਰਹੇ ਹੋ ਆਪਣੇ ਮੂੰਹੋਂ ਕਿ ਮੈਂ ਸਮਾਨ ਲੈਣ ਗਿਆ, ਕੀ ਕਾਰਨ ਕੀ ਸੀ ਅਸਲ ਦੇ ਵਿੱਚ?
ਮੈਂ ਮਿਲਿਆ ਹੀ ਪਹਿਲੀ ਵਾਰੀ ਉਹਨਾਂ ਨੂੰ, ਮੈਂ ਦੇਖਿਆ ਹੀ ਨਹੀਂ ਕਦੀ, ਨਾ ਮੇਰਾ ਕਦੀ ਥਾਣੇ ਗਿਆ। ਮੈਂ ਗਿਆ ਥਾਣੇ ਪਹਿਲੀ ਵਾਰੀ ਗਿਆ ਜੀ ਅੱਜ।
ਹੂੰ
ਥਾਣੇ ਨਾਲ ਮੇਰਾ ਕੋਈ, ਆਪਾਂ ਬਿਜ਼ਨਸਮੈਨ ਬੰਦੇ, ਦੁਕਾਨ ਤੋਂ ਘਰੇ, ਘਰੋਂ ਦੁਕਾਨ 'ਤੇ। ਅੱਜ ਮੰਡੇ ਕਰਕੇ ਆਫ ਸੀਗਾ ਅਤੇ ਘਰੇ ਮੈਂ ਕਿਹਾ ਜਾ ਕੇ ਚਿਕਨ ਨਾਲ ਰੋਟੀ ਖਾਵਾਂਗੇ, ਰੋਟੀ ਦਾ ਕੀ ਖਾਣੀ ਆ, ਉੱਥੇ ਸਾਰਾ ਕੁਝ ਉੱਥੇ ਹੀ ਰਹਿ ਗਿਆ ਜੀ।
ਹੂੰ ਹੂੰ
ਥਾਣੇ 3 ਘੰਟੇ ਬਾਅਦ ਛੱਡਿਆ, 9 ਵਜੇ ਦਾ ਤੁਸੀਂ ਲਾ ਲਓ ਹੁਣ ਆਏ ਆ ਉੱਥੋਂ ਹੀ, ਥਾਣੇ ਤੋਂ ਸਿੱਧਾ ਇੱਧਰ ਆਏ ਆ।
ਹੂੰ ਨਹੀਂ।
ਪਰ ਮੈਂ ਜੋ ਬਣਦੀ ਕਾਰਵਾਈ ਉਹਨਾਂ 'ਤੇ ਜ਼ਰੂਰ ਕਰਾਊਂਗਾ, ਕਿਉਂਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋਊਗਾ।
ਹੂੰ ਭਾਜੀ, ਇੱਕ ਤੁਸੀਂ ਪੁਲਿਸ ਕਰਮਚਾਰੀ 'ਤੇ ਬੜਾ ਵੱਡਾ ਆਰੋਪ ਲਾ ਰਹੇ ਹੋ ਕਿ ਉਹਨੇ ਮਾਰਿਆ ਕੁੱਟਿਆ, ਕੀ ਇਹਦਾ ਕੋਈ ਪ੍ਰੂਫ ਵਗੈਰਾ ਹੈਗਾ ਤੁਹਾਡੇ ਕੋਲ?
ਸਬਕ ਜ਼ਰੂਰ ਸਿਖਾਉਣਾ ਉਹ ਪੁਲਿਸ ਵਾਲੇ ਨੂੰ। ਪ੍ਰੋਪਰ ਰਿਕਾਰਡਿੰਗ ਹੈ ਜੀ, ਕੈਮਰੇ ਦੀ ਰਿਕਾਰਡਿੰਗ ਕਢਵਾ ਕੇ ਫਿਰ ਇੱਥੇ ਆਏ ਹਾਂ। ਮੈਂ ਨੋਰਮਲ ਉੱਥੇ ਖੜ੍ਹ ਕੇ ਚਿਕਨ ਦਾ ਔਡਰ ਦੇ ਰਿਹਾ ਵਾਂ, ਪੁਲਿਸ ਦੀ ਗੱਡੀ ਰੁਕੀ ਆ ਕੇ ਅਤੇ ਮੇਰੇ ਨਾਲ ਮਾੜੀ ਮੋਟੀ ਜੋ ਗੱਲ ਹੋਈ ਉਹ ਕੈਮਰੇ 'ਚ ਰਿਕਾਰਡ ਨਹੀਂ ਹੋਈ, ਵੋਇਸ ਨਹੀਂ ਰਿਕਾਰਡ ਹੋਈ।
ਹੂੰ ਹੂੰ
ਮੈਨੂੰ ਇੱਦਾਂ ਫੜਿਆ ਬਾਲਾਂ ਤੋਂ, ਧੱਕੇ ਮਾਰ ਕੇ ਲੈ ਕੇ ਗਏ ਨੇ, ਜਿੱਦਾਂ ਮੈਂ ਬਹੁਤ ਵੱਡਾ ਕੋਈ ਕ੍ਰਾਈਮ ਕਰਤਾ ਹੋਵੇ।
ਹੂੰ
ਉੱਥੇ ਚਿਕਨ ਪੈਕ ਕਰਾਉਣ ਵਾਲਾ ਇੱਕ ਕ੍ਰਾਈਮ ਹੋ ਗਿਆ ਇੱਕ ਤਰ੍ਹਾਂ ਦਾ।
ਹੂੰ ਨਹੀਂ ਭਾਜੀ, ਉਹਨਾਂ ਨੇ ਵੈਰੀਫਿਕੇਸ਼ਨ ਨਹੀਂ ਕੀਤੀ?
ਮੈਨੂੰ ਖਿੱਚ ਕੇ ਲੈ ਕੇ ਗਏ ਨੇ ਇੱਦਾਂ ਜੀ।
ਤੁਹਾਨੂੰ 3 ਘੰਟੇ ਬਿਠਾਏ ਰੱਖਿਆ ਤੁਹਾਡੇ 'ਤੇ, ਇੱਕ ਵੈਰੀਫਿਕੇਸ਼ਨ ਵੀ ਹੁੰਦੀ ਪੁਲਿਸ ਦੀ ਕਿ ਵਿਅਕਤੀ ਕਿੱਦਾਂ ਦਾ ਹੈ, ਕਿੱਦਾਂ ਦਾ ਕੀ ਨਹੀਂ ਹੈ।
ਮੈਨੂੰ ਕਹਿੰਦੇ ਦੁਕਾਨ ਤੇਰੀ ਹੋਣੀ ਹੈ ਜਾਂ ਤੂੰ ਦਾਰੂ ਪੀ ਰਿਹਾ ਹੋਣਾ ਉੱਥੇ ਜਾਂ ਤੂੰ ਦਾਰੂ
ਉਹਨਾਂ ਨੂੰ ਕਿੱਦਾਂ ਪਤਾ ਕਿ ਤੁਹਾਡੀ ਦੁਕਾਨ ਹੋਣੀ ਹੈ?
ਮੈਨੂੰ ਇਹ ਸਮਝ ਨਹੀਂ ਆਈ ਜੀ, ਮੇਰੇ ਨਾਲ ਹੋਇਆ ਕੀ ਹੈ, ਕੁਛ ਨਹੀਂ ਪਤਾ ਲੱਗਿਆ ਜੀ।
ਕਿੱਥੇ ਮਤਲਬ ਕਿੱਥੇ ਕਿੱਥੇ ਤੁਹਾਨੂੰ ਇੱਥੇ ਮਤਲਬ ਕਿੱਥੇ ਕਿੱਥੇ ਸੱਟ
ਮੇਰੇ ਪਹਿਲੇ ਆਹ ਕੰਨ ਨਹੀਂ ਚੱਲ ਰਿਹਾ ਜੀ ਬਿਲਕੁਲ। ਇੱਕ ਥੱਪੜ ਇੱਧਰ ਮਾਰਿਆ, ਇੱਕ ਇੱਧਰ ਮਾਰਿਆ, ਇੱਕ ਇੱਥੇ ਮਾਰਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਮੇਰਾ ਇਹਨਾਂ ਨੇ ਫੋਨ 2 ਘੰਟੇ ਬਾਅਦ ਦਿੱਤਾ ਜੀ, ਫੋਨ ਲੁਕੋਤਾ ਮੇਰਾ। ਮੇਰੇ ਦੋ ਫੋਨ ਸੀਗੇ, ਇੱਕ ਫੋਨ ਪਕੜਾ ਕੇ ਕਹਿੰਦੇ ਤੁਹਾਡਾ ਇੱਕੋ ਹੀ ਫੋਨ ਸੀਗਾ, ਫੋਨ ਮੇਰਾ ਲੁਕੋਤਾ ਉਹਨਾਂ ਨੇ। 2 ਘੰਟੇ ਬਾਅਦ ਮੈਨੂੰ ਮੋਬਾਈਲ ਮਿਲਿਆ ਜੀ।
ਨਹੀਂ ਭਾਜੀ, ਕਾਰਨ ਕੀ ਸੀਗਾ? ਪਹਿਲੇ ਥੱਪੜ ਮਾਰੇ, ਫਿਰ ਉਸ ਤੋਂ ਬਾਅਦ ਫੋਨ ਲੁਕੋਇਆ, ਫਿਰ ਉਸ ਤੋਂ ਬਾਅਦ ਪੈਸੇ।
ਸਮਝ ਨਹੀਂ ਲੱਗੀ ਜੀ ਹੋਇਆ ਕੀ ਹੈ ਅੱਜ।
ਇਹ ਪੁਲਿਸ ਹੀ ਸੀਗੀ ਜਾਂ ਕੋਈ ਹੋਰ ਸੀਗਾ?
ਮੈਨੂੰ ਤਾਂ ਗੁੰਡੇ ਲੱਗ ਰਹੇ ਸੀਗੇ ਜੀ, ਪੁਲਿਸ ਦੀ ਵਰਦੀ ਪਾ ਕੇ ਜਿਵੇਂ ਗੁੰਡੇ ਆ ਗਏ ਹੁੰਦੇ ਨਾ, ਉਹ ਚੀਜ਼ ਲੱਗ ਰਹੀ ਸੀ। ਤੇ ਮੈਨੂੰ ਇਹ ਵੀ ਡਰ ਹੈ ਜੀ, ਹੁਣ ਮੈਂ ਜਿਵੇਂ ਬਿਆਨ ਦੇ ਰਿਹਾ, ਕੱਲ੍ਹ ਨੂੰ ਮੇਰੇ ਤੇ ਕੋਈ ਹੋਰ ਪਰਚਾ, ਮੇਰਾ ਕਲੀਅਰ ਰਿਕਾਰਡ ਹੈ, ਮੇਰੇ ਤੇ ਕੋਈ ਕੰਪਲੇਂਟ ਨਹੀਂ ਅੱਜ ਤੱਕ ਕੋਈ, ਅੱਜ ਤੱਕ ਕਿਸੇ ਨੇ ਮੈਂ ਥੱਪੜ ਨਹੀਂ ਮਾਰਿਆ ਜੀ।
ਕਿੰਨੇ ਕੁ ਕਰਮਚਾਰੀ ਆਏ ਸੀ ਪੁਲਿਸ ਦੇ?
ਤਿੰਨ ਜਾਂ ਚਾਰ ਸੀਗੇ ਜੀ।
ਪ੍ਰਾਈਵੇਟ ਗੱਡੀ ਸੀਗੀ?
ਨਹੀਂ, ਪੁਲਿਸ ਦੀ ਗੱਡੀ ਸੀ, ਵਾਈਟ ਕਲਰ ਦੀ।
ਵਾਈਟ ਕਲਰ ਦੀ।
ਹਾਂਜੀ।
ਮਤਲਬ ਕਿ ਕਿਹੜੇ ਥਾਣੇ ਦੀ ਸੀਗੀ?
ਸਲੇਮ ਟਾਬਰੀ ਥਾਣੇ ਦੀ।
ਸਲੇਮ ਟਾਬਰੀ।
ਹਾਂਜੀ।
ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੇਸ਼ਮ ਸਿੰਘ ਨਾਤਾ ਜੀ, ਮੈਂ Ludhiana ਯੂਥ ਕਾਂਗਰਸ ਦਾ ਪ੍ਰਧਾਨ ਹਾਂ।
ਹਾਂਜੀ।
ਤੇ ਮੋਂਟੀ ਮੇਰਾ ਦੋਸਤ ਹੈ ਜੀ।
ਹਾਂਜੀ।
ਤੇ ਅਸੀਂ ਇੱਕੋ ਇਕੱਠੇ ਮੁਹੱਲੇ 'ਚ ਰਹਿੰਦੇ ਹਾਂ। ਪਰ ਜਦ ਮੈਨੂੰ ਫੋਨ ਆਇਆ ਤੇ ਮੈਂ 10 ਮਿੰਟ ਪਹੁੰਚਿਆ ਤੇ ਮੈਂ ਕਸ਼ਮੀਰਾ ਸਿੰਘ ਨਾਲ ਗੱਲ ਕੀਤੀ, ਕਹਿੰਦਾ ਜੀ ਇਹ ਪੰਜਾਬ ਇੱਥੇ ਤਾਂ ਇੱਦਾਂ ਹੀ ਚੱਲੂਗਾ।
ਹਾਂਜੀ।
ਮੈਂ ਕਿਹਾ ਜੀ ਕਸ਼ਮੀਰਾ ਸਿੰਘ ਜੀ, ਕਸੂਰ ਕੀ ਮੁੰਡੇ ਦਾ? ਨਹੀਂ, ਇਹਨੇ ਸ਼ਰਾਬ ਪੀਤੀ ਸੀ। ਮੈਂ ਕਿਹਾ ਜੀ ਇਹਦਾ ਮੁਲਾਜ਼ਾ ਕਰਾ ਲਓ। ਕਹਿੰਦਾ ਅਸੀਂ ਮੁਲਾਜ਼ਾ ਨਹੀਂ, ਕਹਿੰਦਾ ਅਸੀਂ ਆਪ ਹੀ ਮੁਲਾਜ਼ਾ ਕੀਤਾ। ਮੈਂ ਕਿਹਾ ਵੀ ਤੁਸੀਂ ਇਹ ਚਾਰ ਜਣੇ ਬੈਠੇ, ਤੁਸੀਂ ਤਾਂ ਆਪ ਚਾਰ ਨੇ ਸ਼ਰਾਬ ਪੀਤੀ ਹੋਈ ਆ। ਕਹਿੰਦਾ ਕਾਕਾ ਅਸੀਂ ਇੱਦਾਂ ਹੀ ਚੱਲਣਾ ਵੀ ਜੋ ਮਰਜ਼ੀ ਹੋ ਜਾਏ। ਮੈਂ ਕਿਹਾ ਜੀ ਚੰਗਾ ਬਦਲਾਅ ਸਰਕਾਰ ਦਾ ਜੀ। ਮੈਂ ਕਿਹਾ ਫਿਰ ਜੇ ਅਸੀਂ ਕਹਿੰਦਾ ਨਹੀਂ ਫਿਰ ਅਸੀਂ ਛੱਡਣਾ ਨਹੀਂ ਜੀ, ਪਰਚਾ ਦੇਣੇ ਦੇਣਾ, ਸਾਨੂੰ ਐਕਸਾਈਜ਼ ਦੇ ਹੁਕਮ ਹੈ ਫਲਾਣ ਦੀ। ਮੈਂ ਕਿਹਾ ਇਹਦਾ ਕਸੂਰ ਕੀ, ਜਿਹਦੇ ਪਰਚਾ ਨਾ ਦਿਓ ਪਰਚਾ। ਬਸ ਗੱਲ ਹੈ ਭਾਜੀ ਇਹ ਕਿ ਅਸੀਂ ਲੋਕਾਂ ਨੇ ਆਪਣਾ ਬੇੜਾ ਗਰਕ ਆਪ ਕੀਤਾ। ਜਿਹੜੀ ਸਾਡੀ ਸੰਗਤ ਨੇ ਝਾੜੂ ਨੂੰ ਸਰਕਾਰ ਨੂੰ ਵੋਟਾਂ ਪਾਤੀਆਂ, ਇੰਨੇ ਕੁ ਭੁੱਖੇ ਹੋ ਚੁੱਕੇ ਨੇ। ਸਾਡੇ ਇਲਾਕੇ 'ਚ ਸ਼ਰੇਆਮ ਪੀਰੂ ਬੰਦੇ 'ਚ ਖਜੂਰ ਚੌਂਕ ਬਾਈਪਾਸ ਸ਼ਰੇਆਮ ਸ਼ਰਾਬ ਵਿਕ ਰਹੀ ਹੈ, ਨਸ਼ਾ ਵਿਕ ਰਿਹਾ ਚਿੱਟਾ, ਲੋਕੀ ਡਿੱਗਦੇ ਫਿਰਦੇ ਨੇ, ਉਹਨੂੰ ਕੋਈ ਕਾਰਵਾਈ ਨਹੀਂ। ਇਹ ਕਸ਼ਮੀਰਾ ਸਿੰਘ ਕੇ ਪੁੱਛੋ ਆਪਣੇ ਬੱਚੇ ਲਿਆਵੇ, ਤੂੰ ਅੰਮੀ ਚਿਕਨ ਤੋਂ, ਸੰਜੂ ਚਿਕਨ ਤੋਂ, ਕਾਲੀ ਚਿਕਨ ਤੋਂ ਨਹੀਂ ਚਿਕਨ, ਰੋਜ਼ ਚਿਕਨ ਲੈ ਜਾਂਦੇ। ਤੁਸੀਂ ਇਹਨਾਂ ਦਾ ਚਿਕਨ ਖਾ ਕੇ ਮੁਫਤ ਇਹਨਾਂ ਨੂੰ ਦਬਕੇ ਮਾਰੀ ਜਾਂਦੇ ਹੋ। ਹਰੇਕ ਤੁਸੀਂ ਪੈਸੇ ਲੈਂਦੇ ਹੋ, ਚਿੱਟਿਆਂ ਕੋ ਤੁਸੀਂ ਪੈਸੇ ਲੈਂਦੇ ਹੋ।
ਭਾਜੀ, ਤੁਸੀਂ ਬੜਾ ਵੱਡਾ ਆਰੋਪ ਲਾ ਰਹੇ ਹੋ ਕਿ ਇੱਕ ਖਾਕੀ ਵਰਦੀ ਤੇ।
ਖਾਕੀ ਵਰਦੀ ਸਾਡੇ ਸਾਹਮਣੇ ਪੈਸੇ ਲੈਂਦੇ, ਸਾਨੂੰ ਕਿਹੜਾ ਪਤਾ, ਸਾਰਾ ਸ਼ਹਿਰ ਕਹਿੰਦਾ ਤੁਸੀਂ ਪੈਸੇ ਲੈਂਦੇ। ਮੈਂ ਕਹਿੰਦਾ ਤੁਸੀਂ ਕੱਲ੍ਹ ਸਲੇਮ ਟਾਬਰੀ ਸਿਰਫ ਪੀਰੂ ਬੰਦੇ ਆ ਜਿਓ, ਤੁਹਾਨੂੰ 20 ਘਰ ਦਿਖਾ ਦਾਂਗਾ ਜੇ ਚਿੱਟਾ ਨਸ਼ਾ ਵੇਚਦੇ ਕਿ ਇਹ ਉੱਥੇ ਕੀ ਕਰਦੇ ਆ ਕੇ। ਕਸ਼ਮੀਰਾ ਸਿੰਘ 20 ਜਗ੍ਹਾ ਤੁਹਾਨੂੰ ਪੈਸੇ ਲੈਂਦਾ ਹੋਊਗਾ ਜੀ, ਇਹਨਾਂ ਕੋਲ ਤੁਹਾਨੂੰ ਰਿਕਾਰਡਿੰਗ ਗੱਲ ਦਿਖਾ।
ਭਾਜੀ, SHO ਨਾਲ ਕੋਈ ਗੱਲਬਾਤ ਹੋਈ, ਅਧਿਕਾਰੀ ਨਾਲ, ਕੋਈ ਵੱਡੇ ਅਧਿਕਾਰੀ ਨਾਲ ਗੱਲਬਾਤ ਹੋਈ ਕਿ ਕਿਉਂ ਮਾਰਿਆ ਗਿਆ, ਕਿਉਂ ਉੱਥੇ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ, ਕਿਉਂ ਕੁੱਟਮਾਰ ਹੋਈ?
ਨਹੀਂ, ਮੈਂ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ, ਕਮਿਸ਼ਨਰ ਸਾਹਿਬ ਨੇ ਫੋਨ ਪਿਕ ਨਹੀਂ ਕੀਤਾ। ਜਦ ਮੈਂ ਥਾਣੇ ਗਿਆ ਤੇ SHO ਸਾਹਿਬ ਬੈਠੇ ਸੀ ਤੇ ਮੈਂ SHO ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਮੁੰਡਾ ਕਹਿੰਦਾ ਵੀ ਇਹ ਸ਼ਰਾਬ ਵੇਚਦਾ ਹੋਊਗਾ ਉੱਥੇ ਪੀਂਦਾ ਹੋਊਗਾ। ਮੈਂ ਕਿਹਾ ਭਾਈ ਇਹ ਨਾ ਸ਼ਰਾਬ ਪੀਂਦਾ ਤੇ ਨਾ ਪੀਂਦਾ। ਕਹਿੰਦੇ ਕੋਈ ਗੱਲ ਨਹੀਂ, ਅਸੀਂ ਦੇਖ ਲੈਂਦੇ ਹਾਂ। ਜਦ ਨੂੰ SHO ਸਾਹਿਬ ਆਪਣੀ ਗੱਡੀ ਚੱਕੀ ਤੇ SHO ਸਾਹਿਬ ਚਲੇ ਗਏ ਸੀ। ਤੇ ਕਸ਼ਮੀਰਾ ਸਿੰਘ ਕਹਿੰਦੇ ਜੀ ਅਸੀਂ ਤੇ ਪੰਜਾਬ ਪੁਲਿਸ ਇੱਦਾਂ ਹੀ ਕਰੇਗੀ ਜੋ ਸਾਡਾ ਦਿਲ ਕਰੂਗਾ, ਅਸੀਂ ਕਿਸੇ ਦੀ ਨਹੀਂ ਸੁਣਨੀ। ਮੈਂ ਕਿਹਾ ਠੀਕ ਹੈ ਭਾਈ, ਹੁਣ ਜੋ ਸਾਡੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਸ਼ਮੀਰਾ ਸਿੰਘ ਨੇ ਕਰਨੀ ਹੈ। ਅਸੀਂ ਤਾਂ DGP ਸਾਹਿਬ ਨੂੰ ਅਤੇ ਕਮਿਸ਼ਨਰ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਅਫਸਰ ਜੋ ਕਿ ਪੰਜਾਬ ਸਰਕਾਰ ਦੀ ਬਦਨਾਮੀ ਕਰਦੇ ਨੇ, ਪੰਜਾਬ ਪੁਲਿਸ ਨੂੰ ਲੁੱਟ ਰਹੇ ਨੇ, ਇਹਨਾਂ ਨੂੰ ਸਸਪੈਂਡ ਕਰਕੇ ਡਿਸਮਿਸ ਹੀ ਕੀਤਾ ਜਾਵੇ, ਤਾਂ ਜੋ ਇੱਕ ਮਿਸਾਲ ਬਣ ਜਾਵੇ ਕਿ ਇੱਕ ਆਮ ਪਬਲਿਕ, ਆਮ ਨਾਗਰਿਕ ਇਸ ਪੰਜਾਬ 'ਚ ਸੇਫ ਆ, ਲੁਧਿਆਣੇ 'ਚ। ਜੇ ਵਪਾਰੀ ਵੀ ਸੇਫ ਹੈ ਨਹੀਂ ਹੈਗਾ ਤਾਂ ਤੁਸੀਂ ਹੋਰ ਕੀ ਕਰੋਗੇ? ਗੁੰਡੇ ਬਦਮਾਸ਼ ਤਾਂ ਇਹ ਅਫਸਰ ਬਣ ਗਏ ਨੇ, ਕਸ਼ਮੀਰਾ ਸਿੰਘ ਵਰਗੇ ਬਣ ਗਏ ਨੇ। ਸਾਨੂੰ ਬਦਮਾਸ਼ਾਂ ਤੋਂ ਕੋਈ ਡਰ ਨਹੀਂ, ਸਾਨੂੰ ਲੁਧਿਆਣੇ ਦੀ ਜਿਹੜੀ ਪੁਲਿਸ, ਕਸ਼ਮੀਰਾ ਸਿੰਘ ਵਰਗੇ ਅਫਸਰ, ਇਹਨਾਂ ਤੋਂ ਡਰ ਹੈ ਜੀ।
ਕੀ ਮੰਗ ਕੀ ਕਰਦੇ ਹੋ ਪੰਜਾਬ ਸਰਕਾਰ ਤੋਂ?
ਅਸੀਂ ਮਾਨਯੋਗ ਭਗਵੰਤ ਮਾਨ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਭਾਈ ਇਹ ਸਰ ਕਿ ਜਿਹੜਾ ਕਸ਼ਮੀਰਾ ਸਿੰਘ ਸਬ ਇੰਸਪੈਕਟਰ, ਇਹਨਾਂ ਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਵੇ ਜੇ ਸਸਪੈਂਡ ਪਤਾ ਲੱਗੇ, ਤਾਂ ਜੋ ਕਿ ਇੱਕ ਲੁਧਿਆਣੇ 'ਚ ਅਮਨ ਸ਼ਾਂਤੀ ਲੋਕ ਰਹਿ ਸਕਣ ਅਤੇ ਜਿਹੜਾ ਲੋਕਾਂ ਨੂੰ ਇਨਸਾਫ, ਪੁਲਿਸ ਤੋਂ ਇਨਸਾਫ ਹੁੰਦਾ। ਜੇ ਪੁਲਿਸ ਤੋਂ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਕਿੱਥੇ ਜਾਵਾਂਗੇ ਜੀ? ਤਾਂ ਹੀ ਦੇਖੋ ਸਾਡਾ ਯੂਥ ਪੰਜਾਬ ਛੱਡ ਕੇ ਕਿਉਂ ਜਾ ਰਿਹਾ? ਇਸੇ ਕਰਕੇ ਜਾ ਰਿਹਾ। ਜੇ ਕਸ਼ਮੀਰਾ ਸਿੰਘ ਵਰਗੇ ਇੱਦਾਂ ਦੇ ਕਰਪਟ ਅਫਸਰ ਇੱਥੇ ਬੈਠੇ ਨੇ ਤੇ ਕੀ ਕਰੂਗੇ ਤੁਸੀਂ? ਯੂਥ ਫਿਰ ਵਾਪਸ ਕੌਣ ਵਾਪਸ ਆਊ? ਕਿਸੇ ਵਾਪਸ ਨਹੀਂ ਆਉਣਾ। ਕੱਲ੍ਹ ਨੂੰ ਪੰਜਾਬ ਖਤਮ ਹੋ ਜਾਏਗਾ ਜੀ, ਜੇ ਯੂਥ ਇੱਥੇ ਨਾ ਰਿਹਾ ਤਾਂ।
ਸੋ ਬਿਲਕੁਲ ਵਿਅਕਤੀ ਵੱਲੋਂ ਗੰਭੀਰ ਆਰੋਪ ਜਿਹੜੇ ਕੀ ਹੈ ਲਾਏ ਗਏ ਨੇ ਖਾਕੀ ਵਰਦੀ ਤੇ। ਅੱਜ ਫੇਰ
ਹੈਲੋ।
ਜੈ ਹਿੰਦ ਸਰ।
ਜੈ ਹਿੰਦ ਜੀ, ਜੈ ਹਿੰਦ।
ਕੀ ਹਾਲ ਆ ਸਰ, ਠੀਕ ਹੋ?
ਕਿਰਪਾ ਜੀ।
ਯੁਵਮ ਬੇਰੀ ਗੱਲ ਕਰ ਰਿਹਾ ਸਰ।
ਹਾਂਜੀ ਬਾਈ ਜੀ।
ਪੱਤਰਕਾਰ Ludhiana Live ਤੋਂ।
ਜੀ ਬਾਈ ਜੀ।
ਇੱਕ ਸਰ ਮਾਮਲਾ ਇੱਕ ਤੁਹਾਡੇ ਧਿਆਨ 'ਚ ਆਉਣਾ, ਤੁਸੀਂ ਇੱਕ ਮੋਂਟੀ ਜੂਤਾ ਕਾਰੋਬਾਰੀ ਨੂੰ ਕੋਈ ਇੱਕ ਚਪੇੜਾ ਚਪੜਾ ਮਾਰੀਆਂ ਸੀਗੀਆਂ ਸਰ, ਇੱਦਾਂ ਦਾ ਕੋਈ ਮਾਮਲਾ ਸਾਹਮਣੇ ਆਉਣਾ, ਆਰੋਪ ਨੇ।
ਕਦੋਂ ਦੀ ਗੱਲ ਕਰ ਰਹੇ ਹੋ?
ਇਹ ਸਰ 9 ਵਜੇ ਦੀ ਗੱਲ ਹੈ, ਸਲੇਮ ਟਾਬਰੀ ਦੇ ਕੋਲ ਹੈਗਾ ਜੀ ਕੋਈ ਦੁਕਾਨ।
ਹਾਂ, ਕਰ ਲਓ, ਕਰ ਲਓ, ਉਹਨਾਂ ਨੂੰ ਪੁੱਛ ਲਓ ਕੀ ਗੱਲ ਹੈ, ਉਹਨਾਂ ਨੂੰ ਵੀ ਦੱਸ।
ਨਹੀਂ ਸਰ, ਮੈਂ ਤੁਹਾਡਾ ਵੀ ਵਰਜਨ ਲੈਣਾ, ਕੀ ਮਾਮਲਾ ਵਾ?
ਨਹੀਂ ਨਹੀਂ, ਇੱਦਾਂ ਨਹੀਂ, ਇੱਦਾਂ ਵਰਜਨ ਕਿੱਦਾਂ ਹੋ ਸਕਦਾ ਜਨਾਬ?
ਨਹੀਂ ਸਰ, ਮੈਂ ਤਾਂ ਪੁੱਛਣਾ ਹੀ ਹੈ ਨਾ ਤੁਹਾਨੂੰ ਕਿ ਕੀ ਮਾਮਲਾ ਕੀ ਹੈ ਸਰ?
ਨਹੀਂ ਨਹੀਂ, ਇੱਦਾਂ ਨਹੀਂ ਪੁੱਛ ਸਕਦੇ ਜਨਾਬ ਤੁਸੀਂ, ਇੱਦਾਂ ਨਹੀਂ ਪੁੱਛ
ਹਾਂਜੀ।
ਇੱਦਾਂ ਨਹੀਂ ਪੁੱਛ ਸਕਦੇ ਤੁਸੀਂ, ਉਹਨਾਂ ਨੂੰ ਪੁੱਛ ਲਓ ਨਾ, ਉਹ ਕੀ ਕਹਿ ਰਹੇ ਨੇ ਤੁਹਾਨੂੰ।
ਨਹੀਂ ਸਰ, ਉਹਨਾਂ ਨੂੰ ਮੈਂ ਪੁੱਛ ਲਿਆ ਵਾ, ਮੈਂ ਤੁਹਾਡਾ ਬਿਆਨ ਤਾਂ ਚਾਹੀਦਾ ਨਾ ਸਰ ਮੈਨੂੰ, ਵਰਜਨ ਤੁਹਾਡਾ ਚਾਹੀਦਾ ਕਿ ਮਾਮਲਾ ਕੀ ਹੋਇਆ ਸੀ ਉੱਥੇ ਪੂਰਾ।
ਨਹੀਂ, ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਕੋਈ ਨਹੀਂ, ਸਵੇਰੇ ਆ ਜਾਓ ਸਵੇਰੇ। ਨਹੀਂ, ਕੋਈ ਇਹਦੇ ਬਾਰੇ ਨਹੀਂ ਮੈਨੂੰ।
ਸੁਰਖੀਆਂ ਦੇ ਵਿੱਚ ਦਿਖਾਈ ਦੇ ਰਹੀ ਹੈ ਪੰਜਾਬ ਪੁਲਿਸ, ਕਿਉਂਕਿ ਇੱਕ ਵਿਅਕਤੀ ਵੱਲੋਂ ਜਿਹੜਾ ਕੀ ਹੈ ਦੱਸਿਆ ਜਾ ਰਿਹਾ ਕਿ ਮੈਂ ਇੱਕ ਨਿੱਜੀ ਦੁਕਾਨ 'ਤੇ ਜਿਹੜਾ ਕੀ ਹੈ ਕੁਛ ਸਮਾਨ ਲੈਣ ਗਿਆ ਸੀ ਤੇ ਉਸ ਤੋਂ ਬਾਅਦ ਇੱਕ ਪੁਲਿਸ ਕਰਮਚਾਰੀ ਆਉਂਦੇ ਨੇ, ਥਾਣਾ ਸਲੇਮ ਟਾਬਰੀ ਕਰਮਚਾਰੀ ਆਉਂਦੇ ਨੇ ਤੇ ਮੇਰੇ 'ਤੇ ਜਿਹੜਾ ਕੀ ਹੈ ਥੱਪੜ ਮਾਰਨ ਲੱਗ ਜਾਂਦੇ ਤੇ ਲੜਾਈ ਜਿਹੜਾ ਕੀ ਹੈ ਗੰਭੀਰ ਆਰੋਪ ਲਗਾਉਂਦੇ ਨੇ ਮੇਰੇ 'ਤੇ, ਤੇ ਉਸ ਤੋਂ ਬਾਅਦ ਜਿਹੜਾ ਕੀ ਹੈ 3 ਘੰਟੇ ਬਾਅਦ ਉਸ ਨੂੰ ਜਿਹੜਾ ਕੀ ਹੈ ਛੱਡ ਦਿੱਤਾ ਜਾਂਦਾ। ਕਿਉਂ ਐਸਾ ਬੜਾ ਵੱਡਾ ਸਵਾਲ ਉੱਠਦਾ ਵਾ ਇੱਥੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਜੁੜੇ Ludhiana Live ਨਾਲ, ਯੂਮ ਰਿਪੋਰਟ, ਧੰਨਵਾਦ।